ਜੀ, ਇਹ ਜਿਹੜੀ ਰੋਸ ਰੈਲੀ ਆ, ਜੋ ਹੁਸ਼ਿਆਰਪੁਰ ਵਿੱਚ ਮੰਦਭਾਗੀ ਘਟਨਾ ਹੋਈ, ਇੱਕ ਦਰਿੰਦੇ ਨੇ 5 ਸਾਲ ਦੇ ਬੱਚੇ ਨਾਲ ਹੈਵਾਨੀਅਤ ਕੀਤੀ। ਉਸ ਨੇ ਇੰਨੀ ਭੈੜੀ ਹੈਵਾਨੀਅਤ ਕੀਤੀ ਕਿ ਸਾਰੇ ਸ਼ਰਮਸਾਰ ਹੋ ਗਏ। ਬੜਾ ਦੁੱਖ ਲੱਗਿਆ, ਇੱਕ ਨਿੱਕੇ ਜਿਹੇ ਬੱਚੇ ਨੂੰ ਮਾਸੂਮ ਨਾਲ ਐਡੀ ਵੱਡੀ ਘਟਨਾ ਕੀਤੀ, ਸਾਰਾ ਸੰਸਾਰ ਹਿੱਲ ਗਿਆ। ਅਸੀਂ ਇਹ ਚਾਹੁੰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਸ ਦਰਿੰਦੇ ਨੂੰ ਫਾਹੇ ਲਾਇਆ ਜਾਵੇ ਜਾਂ ਚੌਂਕ 'ਚ ਖੜਾ ਕਰਕੇ ਤੇ ਟੁਕੜੇ ਕੀਤੇ ਜਾਣ, ਤਾਂ ਕਿ ਬੱਚੇ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਦੇਖੋ, ਉਹਦੇ ਮਾਂ ਪਿਓ, ਉਹਦੀ ਭੈਣ ਨਿੱਕੀ ਜਿਹੀ ਕਿੱਦਾਂ ਰੋ ਰਹੀ ਹੈ, ਕਿੱਦਾਂ ਬਿਲਕ ਰਹੀ ਆ। ਉਹ ਸਾਡੇ ਬੱਚੇ, ਜਿਸ ਤਰ੍ਹਾਂ ਸਾਡੇ ਬੱਚੇ, ਇਸ ਤਰ੍ਹਾਂ ਉਹ ਬੱਚੇ ਆ। ਇਸ ਤਰ੍ਹਾਂ ਇਹਨਾਂ ਬੱਚਿਆਂ ਨਾਲ ਜਿਹੜਾ ਵੀ ਕਰਦਾ, ਉਹਨੂੰ ਇਸ ਤਰ੍ਹਾਂ ਫਾਹੇ ਲੈਣਾ ਚਾਹੀਦਾ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਨਿਊ ਕੁਲਦੀਪ ਨਗਰ ਵਿਖੇ ਅਸੀਂ ਇਕੱਠੇ ਹੋਏ ਹਾਂ। ਅੱਜ ਦੁੱਖ ਦੀ ਘੜੀ ਇਕੱਠੇ ਹਾਂ ਕਿ ਜਿਹੜਾ ਲੜਕਾ, ਜੋ ਬੱਚਾ ਹੁਸ਼ਿਆਰਪੁਰ ਦੇ ਵਿੱਚ ਮਾਰਿਆ ਗਿਆ, ਸਾਨੂੰ ਬਹੁਤ ਵੱਡਾ ਦੁੱਖ ਹੈ। ਸਾਡੇ ਮਨ ਤੇ ਬਹੁਤ ਵੱਡੀ ਠੇਸ ਪਹੁੰਚੀ ਹੈ ਕਿ ਉਸ ਬੱਚੇ ਨੂੰ ਇਸ ਪੁਲਿਸ ਨੂੰ ਫੜਾਉਣ ਦੀ ਬਜਾਏ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਕਰਕੇ ਜਿਸ ਤਰ੍ਹਾਂ ਬੱਚੇ ਨੂੰ ਮਾਰਿਆ ਗਿਆ, ਉਸ ਤਰ੍ਹਾਂ ਹੀ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਸਜ਼ਾ ਦਿੱਤੀ ਜਾਵੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਜਨਤਾ ਕਲੋਨੀ ਤੋਂ ਕੈਂਡਲ ਮਾਰਚ ਮੁਹੱਲਾ ਨਿਊ ਕੁਲਦੀਪ ਨਗਰ ਤੱਕ ਕੱਢਿਆ ਜਾ ਰਿਹਾ, ਜਿੰਨੇ ਵੀ ਇਹਦੇ ਵਿੱਚ ਸੱਜਣ, ਆਪਣੇ ਮਾਤਾਵਾਂ, ਭੈਣਾਂ, ਵੀਰ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਨਹੀਂ ਆਏ, ਉਹਨਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਨਾ ਸਮਝਿਓ ਕਿ ਸਾਡੇ ਘਰ ਨੂੰ ਅੱਗ ਨਹੀਂ ਲੱਗੀ, ਕਿ ਸਾਡੇ ਘਰ ਤੱਕ ਇਹ ਅੱਗ ਪਹੁੰਚਣੀ ਨਹੀਂ। ਜੇ ਸਾਡੇ ਗੁਆਂਢੀ ਦੇ ਘਰ ਨੂੰ ਅੱਗ ਲੱਗ ਗਈ ਨਾ, ਸਾਡਾ ਫਰਜ਼ ਬਣਦਾ ਉਸ ਅੱਗ ਨੂੰ ਬੁਝਾਉਣ ਦਾ। ਅਸੀਂ ਇਹ ਨਾ ਸੋਚਿਓ ਕਿ ਸਾਡੇ ਘਰ ਦੇ ਵਿੱਚ ਅੱਗ ਲੱਗੀ ਨਹੀਂ ਹਜੇ। ਜੇ ਗੁਆਂਢੀ ਦੇ ਘਰ ਤੱਕ ਪਹੁੰਚ ਗਈ ਤਾਂ ਸਾਡੇ ਘਰ ਪਹੁੰਚਣ ਲਈ ਟਾਈਮ ਨਹੀਂ ਲੱਗਣਾ। ਸੋ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਇਹਨਾਂ ਦਾ ਵੱਧ ਕੇ ਵਿਰੋਧ ਕਰਨਾ ਚਾਹੀਦਾ। ਜਿਹੜਾ ਬੰਦਾ ਗਲਤ ਆ, ਉਹਨੂੰ ਗਲਤ ਕਹਿਣਾ ਚਾਹੀਦਾ, ਸ਼ਰੇਆਮ ਗਲਤ ਕਹਿਣਾ ਚਾਹੀਦਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਾਂ ਜੋ ਵੀ ਬਣਦੀ ਸਜ਼ਾ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਹੈ, ਉਹ ਦਿਵਾਉਣੀ ਚਾਹੀਦੀ ਆ। ਮੈਂ ਤਾਂ ਇਹੀ ਕਹਾਂਗਾ, ਜ਼ੁਲਮ ਦੇ ਖਿਲਾਫ ਜਦੋਂ ਜਦੋਂ ਆਪਾਂ ਖੜਾਂਗੇ ਤਾਂ ਇਨਸਾਫ ਜ਼ਰੂਰ ਮਿਲੂਗਾ, ਘਰਾਂ ਦੇ ਵਿੱਚ ਬਹਿ ਕੇ ਇਨਸਾਫ ਨਹੀਂ ਮਿਲਣਾ। ਧੰਨਵਾਦ।
ਸਰ, ਅੱਜ ਕੈਂਡਲ ਮਾਰਚ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਰੈਜ਼ੀਡੈਂਸ਼ੀਅਲ ਵੈਲਫੇਅਰ ਸੋਸਾਇਟੀ ਨਿਊ ਕੁਲਦੀਪ ਨਗਰ and Janata colony ਵੱਲੋਂ ਸਾਂਝੇ ਤੌਰ ਤੇ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ। ਕੈਂਡਲ ਮਾਰਚ ਦਾ ਮਤਲਬ ਹੈਗਾ ਵੀ ਜੋ ਹੁਸ਼ਿਆਰਪੁਰ ਵਿੱਚ ਹਰਵੀਰ ਨਾਂ ਦੇ ਇੱਕ 5 ਸਾਲਾ ਬੱਚੇ ਨਾਲ ਦਰਦਨਾਕ ਘਟਨਾ ਜਿਹੜੀ ਵਾਪਰੀ ਆ, ਉਹਦੇ ਸਬੰਧ ਦੇ ਵਿੱਚ ਅਸੀਂ ਕੈਂਡਲ ਮਾਰਚ ਅੱਜ ਕੱਢ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਵੀ ਉਹ ਜਿਹੜਾ ਦਰਿੰਦਾ ਆ, ਜਿਹਨੇ ਦਰਿੰਦਗੀ ਕੀਤੀ ਆ ਉਸ 5 ਸਾਲ ਦੇ ਹਰਵੀਰ ਨਾਲ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਅਤੇ ਉਸ ਦੀ ਆਤਮਿਕ ਸ਼ਾਂਤੀ ਦੇ ਵਾਸਤੇ, ਹਰਵੀਰ ਦੀ ਆਤਮਿਕ ਸ਼ਾਂਤੀ ਦੇ ਵਾਸਤੇ ਅਸੀਂ ਜਿਹੜਾ ਆ ਉਹ ਕੈਂਡਲ ਮਾਰਚ ਕਰ ਰਹੇ ਹਾਂ।
ਜਨਤਾ ਕਲੋਨੀ ਤੋਂ ਲੈ ਕੇ ਨਿਊ ਕੁਲਦੀਪ ਨਗਰ ਦੇ ਵਿੱਚ ਦੀ ਹੁੰਦਾ ਹੋਇਆ, ਨਿਊ ਕੁਲਦੀਪ ਨਗਰ ਦੇ ਉਰੇ ਚੌਂਕ ਵਿੱਚ ਅਸੀਂ ਇਹਨੂੰ ਸਮਾਪਤ ਕਰਾਂਗੇ। ਇਸ ਲਈ ਅਸੀਂ ਦੁਬਾਰਾ ਫੇਰ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਅੱਜ ਜਿਹੜਾ ਇਕੱਠੇ ਹੋ ਕੇ ਇਹ ਮਾਰਚ ਕਰ ਰਹੇ ਹਾਂ। ਮਾਰਚ ਦਾ ਮਤਲਬ ਇਹੀ ਆ ਕਿ ਹਰਵੀਰ ਦੀ ਆਤਮਿਕ ਸ਼ਾਂਤੀ ਲਈ ਅਤੇ ਉਸ ਦੇ ਨਾਲ ਦਰਿੰਦਗੀ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹੋਏ ਸਾਡੇ ਨਾਲ ਬੀਬੀਆਂ ਅਤੇ ਵੱਡੀ ਗਿਣਤੀ 'ਚ ਸਾਡੇ ਵੀਰ ਜਿਹੜੇ ਉਹ ਸ਼ਾਮਲ ਹੋਣਗੇ ਇਹਦੇ ਵਿੱਚ, ਅੱਜ ਦੇ ਮਾਰਚ ਵਿੱਚ।